ਪੁੱਛਾਂ ਕੱਢਦੇ ਬਾਬੇ ਦਿਖਾਉਣਾ ਤੁਹਾਨੂੰ ਥਾਈਲੈਂਡ ਦੇ ਵਿੱਚ ਕਿੱਦਾਂ ਕੱਢਦੇ ਆ। ਤੜਕੇ ਦੇ ਚਾਰ ਵਜੇ ਆ ਤੇ ਇੱਧਰਲੇ ਪਾਸੇ ਧੂਪ ਬੱਤੀ ਲਾਈ ਹੈ, ਠੀਕ ਹੈ।
มือซ้ายตักนะลูก เด้อ
ਤੇ ਆਹ ਸਾਰਾ ਕੁਛ ਪਤਾ ਨਹੀਂ ਹੁਣ ਬਾਬੇ ਨੇ ਦੋ ਧਾਗੇ ਬੰਨ੍ਹ ਤੇ ਤੇ ਹੁਣ ਤਾਸ ਵਾਲੇ ਨਾਲ ਚੱਲੂ ਕੰਮ, ਪਤਾ ਨਹੀਂ ਕੀ ਹੁੰਦਾ।
ของลูก อาจารย์ ร้อยเก้า เก้า เดี๋ยว ก็ได้ขึ้นสองหมื่น
ਤੇ ਆ ਜਿੰਨੀਆਂ ਆਹ ਹੱਥ 'ਚ ਰੱਖਿਆ ਹਨਾ, ਉਹ ਤੋਂ ਪਤਾ ਲੱਗਦਾ ਵੀ ਭਾਈ ਇਹ ਰਾਸ਼ੀ ਰੂਸ਼ੀ ਦੇਖਦਾ।
ห้าเด้อลูก เด้อ
ਤੇ ਹੈ ਮੇਰੇ ਵੀ ਇਹ ਸਾਰੇ ਤੁੱਕੇ ਹੀ, ਤੇ ਜੇ ਤੁਹਾਨੂੰ ਪਤਾ ਉਹ ਜ਼ਰੂਰ ਦੱਸਿਓ। What is this? ਆ ਮੈਨੂੰ ਕਹਿੰਦਾ ਤੂੰ ਵੀ ਲੈ ਲੈ, ਆ ਤੂੰ ਵੀ ਐਸ਼ ਕਰ, ਜਿਉਂਦਾ ਰਹੇ ਕਹਿੰਦਾ। ਠੀਕ ਆ ਬਾਬਾ, ਆ ਤੂੰ ਫਰੀਜ ਦੇ ਤੇ ਆ ਤਾਸ਼ ਜੀ ਖੇਡਣਗੇ ਯਾਰ ਮੈਨੂੰ ਪਤਾ। ਅੱਛਾ, ਇਹਨੇ ਇਹਨੇ ਤਾਂ ਬਹੁਤ ਮਹਿੰਗਾ ਬਾਬਾ ਯਾਰ, ਇਹਦਾ ਹੋ ਗਿਆ ਦੋ ਸੌ ਰੁਪਈਆ ਦਾ ਇਹ ਹੋ ਗਿਆ, ਤੇ ਮਤਲਬ ਇੰਡੀਕਾ ਦਾ ਹੋ ਗਿਆ ਵੀਰ ਮੇਰੇ ਉਹ 'ਚ ਪੰਜ ਸੌ ਰੁਪਏ ਪਿਆ ਬਾਬਾ।
เกิดได้สองหมื่น
ਆ ਧਾਗਾ ਜਿਹਾ ਮੈਨੂੰ ਪਤਾ ਨਹੀਂ ਕਿਹੜੇ ਹਿਸਾਬ ਨਾਲ ਮੁੱਕਦਾ। ਅੱਛਾ, ਇਹ ਕਹਿੰਦਾ ਘਰੇ ਆ ਕੇ ਹੋਰ ਬੰਨ੍ਹ ਲਿਓ।
อันนี้อาจารย์ขึ้นครูแล้วจะ ช่วยให้ ดู เงินมาได้เยอะ
ਤੇ ਹਜੇ ਚੱਲੀ ਜਾਂਦਾ ਕੰਮ। ਇਧਰ ਬਾਬੇ ਦੀਆਂ ਚੇਲੀਆਂ ਤੇ ਇਧਰਲੇ ਪਾਸੇ ਬਾਬੇ ਦਾ ਸਾਰਾ ਰਿਕਾਰਡ ਜਿਹਾ ਲਾਇਆ ਹੋਇਆ, ਠੀਕ ਹੈ। ਇਹ ਅਸਲ ਦੇ ਸਾਹਮਣੇ ਮੰਦਿਰ ਹੈ, ਤਾਂ ਕਰਕੇ ਮੈਂ ਲੰਘੀ ਜਾਂਦਾ ਸੀਗਾ, ਮੈਂ ਕਿਹਾ ਯਾਰ ਦੇਖਾ ਤਾਂ ਸਹੀ। ਇਹ ਸਵੇਰ ਦਾ ਸਮਾਂ ਲਗਭਗ ਚਾਰ ਸਾਢੇ ਚਾਰ ਦਾ। ਆਹ ਬਾਬੇ ਨੇ ਹੁਣ ਨਾ ਪੱਤੇ ਜਿਹੇ ਖਿਲਾਰ ਲਏ,
จะได้ ดิบได้ดีมีดวงได้แต่งงาน
ਠੀਕ ਹੈ। ਤੇ ਪੱਤੇ ਖਿਲਾਰ ਕੇ ਕਹਿੰਦਾ ਜੀ ਮੰਗ ਕੀ ਮੰਗਣਾ ਬੀਬੀਏ।
อีก เจ็ด แปดวันเงิน ก้อนโตแล้วปีนี้ลูกจะ ได้ รถถ้าไม่รถลูกก็จะได้บ้านเลย เพราะว่าคนที่มา กู้จะมีเงินมาก
ਤੇ ਹਜੇ ਗੱਲਾਂ ਬਾਤਾਂ ਚੱਲੀ ਜਾਂਦੀਆਂ ਤੇ ਦੱਸਦੇ ਆ ਫਿਰ ਕੀ ਕਹਿੰਦੇ ਆ। ਤੇ ਇਹ ਇੱਧਰਲੇ ਪਾਸੇ ਤਾਸ਼ ਜੀ ਨਾ ਜਿਹੜੀ, ਇਹਦੇ ਵਾਲਾ ਕੰਮ ਹੀ ਲੈ ਬਈ,
แต่เดอะ พาวเวอร์ให้ลูกระวังเรื่องทะเลาะให้ลูกระวังของหาย
ਪਤਾ ਨਹੀਂ।
แต่ทักว่า ลูก จะหนีคนหนุ่มไม่ พ้นนะ จะหนีคนอายุน้อยไม่พ้น
ਇਹ ਅਸਲ ਦੇ ਵਿੱਚ ਸਾਰਾ ਜਿੰਨਾ ਵੀ ਕੰਮ ਇਹਦਾ ਹਜੇ ਪਤਾ। ਇੱਧਰਲੇ ਪਾਸੇ ਆ ਬੰਦੇ ਦੇ ਫੇਸ ਦੀ ਰੀਡਿੰਗ, ਹੱਥਾਂ ਦੀ ਰੀਡਿੰਗ, ਠੀਕ ਆ, ਕਿਹੜੇ ਅੱਖਰਾਂ 'ਚ ਕੀ ਹੁੰਦਾ।
คน อายุ มากก็จะให้ เงินลูก แต่ว่าลูกก็จะ ได้อยู่กับคน อายุ น้อย
ਇੱਧਰਲੇ ਪਾਸੇ ਲੈ ਬਈ, ਹੁਣ ਪਤਾ ਨਹੀਂ ਤਾਸ਼ ਖਿਲਾਰੂ ਤੇ ਨਹੀਂ ਖਿਲਾਰਦਾ।
สับเก้าครับ
ਲਗਾ ਤਰਾਸ਼ ਮਾਰ ਬੀਬੀ। ਵੈਸੇ ਬੰਦਾ ਹਜੇ ਹਰਖੀ ਨਹੀਂ, ਨਹੀਂ ਤਾਂ ਮੈਨੂੰ ਭਜਾ ਦਿੰਦਾ ਉਹਨੂੰ। ਤਾਂ ਹੀ ਖੜ ਕੇ ਟੈਕੇ ਜੇ ਬਣਾਈ ਜਾਂਦਾ। ਲੈ ਚੱਕ ਪ੍ਰਸ਼ਾਦ, ਕਹਿੰਦਾ ਨਿੰਮ
กินเลยลูก เปิดกินเลยจะได้รีบรวย
ਨਿੰਬੂ ਖਾ। ਤੇ ਇੱਧਰਲੇ ਪਾਸੇ ਖਿਲਾਰਤੀ ਤਾਸ਼, ਹੁਣ ਬਾਬਾ ਕੱਢੂ ਵੱਟ।
ใจกัน เด้อ
ਇਹ ਇੱਕ ਤਾਂ ਚੱਕ ਲਿਆ ਪੱਤਾ, ਉਧਰਲੇ ਪਾਸੇ ਚੱਕ ਲਈ ਧੂਪ, ਠੀਕ ਆ।
กล้องไปลูก นะโมพุทโธ ถาม อาจารย์ เรื่อง อะไร จ๊ะ
ਇਹ ਪਤੰਦਰਾ ਇੱਕ ਗੱਲ ਹੈਗੀ ਆ ਬਈ ਪੂਰੀ ਅਗਰਬੱਤੀਆਂ ਦੀ ਡੱਬੀ ਮਚਾ ਦਿੰਦੇ ਆ ਇੱਕੋ ਵਾਰੀ 'ਚ।
ถ้าสีแดง สำเร็จ ถ้าสี ดำให้รอ ไปก่อนเด้อ
ਪਤਾ ਨਹੀਂ ਸਸਤੀਆਂ ਪਾਕਿਸਤਾਨ ਤੋਂ ਆਉਂਦੀਆਂ ਵੀ ਸਸਤੀਆਂ ਹਨਾ। ਪਰ ਇੱਕ ਗੱਲ ਹੈਗੀ ਆ ਵੀ ਹੁਣ ਲਾ ਕੇ ਪੂਰੀ ਧੂਪ ਫੇਰ ਕੱਢੂ ਪੁੱਛ ਬਾਬਾ।
ก่อนแสดงว่าต้องอย่าเพิ่งย้าย อย่าเพิ่งย้าย
ਚੱਲ ਬਾਬਾ ਕਹਿੰਦਾ ਕੋਈ ਮੰਤਰ ਮਾਰ ਕੇ ਦੇ ਬਾਬਾ ਹੈ।
รับปากตรงสาย ขอ ให้ได้เงิน แสน
ਅੱਛਾ, ਹੁਣ ਇਹਨੂੰ ਕਹਿੰਦਾ ਦੂਜੀ ਕੁੜੀ ਨੂੰ, ਇਹ ਜਿਹਨੇ ਖੋਲਿਆ ਸੀ ਉਹਨਾਂ ਹੀ ਪ੍ਰਣਾਮ ਕਰ। ਇਧਰਲੇ ਪਾਸੇ ਕੀ ਹੈ? ਇਧਰਲੇ ਪਾਸੇ ਮੰਦਰ ਆ, ਮੰਦਰ ਨੂੰ ਪ੍ਰਣਾਮ ਕਰ। ਇਹ ਵਿਚਾਰੀ ਲੱਗੀ ਹੈ, ਮਤਲਬ ਇਦਾਂ ਦਾ ਹੋਣਾ ਯਾਰ ਕੁਛ ਨਾ ਕੁਛ।
ทางนอน
ਆਹ ਇਧਰਲੇ ਪਾਸੇ ਇਕੱਲਾ ਨਹੀਂ, ਇੱਕ ਉਧਰਲੇ ਪਾਸੇ ਬੀਬੀ ਬੈਠੀ ਹੈ, ਜੇ ਦੇਖਾਂ ਨਾ ਉਹ ਵੀ ਪਿੱਛੇ ਹੀ ਕੱਢੀ ਜਾਂਦੀ ਆ। ਅੱਛਾ, ਇਹ ਖੰਭਿਆਂ ਮੂਹਰੇ ਰੱਖਦੇ ਆ ਤੇਰੇ ਯਾਰ ਓਏ। ਆਲਾ ਬੀਬੀ ਨੇ ਹੁਣ ਇਧਰਲੇ ਪਾਸੇ ਰੱਖਤਾ।
แน่นอน
ਇੱਧਰ ਲਾਈ, ਇੱਧਰ ਵੀ ਲੱਗਿਆ ਆਪਣੇ ਹਨਾ। ਹੁਣ ਇੱਧਰ ਪਹਿਲਾ ਹੀ ਯੱਕਾ ਆ ਗਿਆ।
ถามว่า ไงจ๊ะ
ਤੇ ਉਧਰਲੇ ਪਾਸੇ ਕਹਿੰਦਾ ਹੈਗਾ, ਕਹਿੰਦਾ ਚੱਕ ਰੁਪਈਏ ਤੈਨੂੰ ਕਰ ਐਸ਼। ਹੁਣ ਪਤਾ ਨਹੀਂ ਕੀ ਮੰਗ ਬੀਬੀ ਕੀ ਮੰਗਦੀ ਹੈ ਨਾ, ਇਹ ਹੋਣਾ ਕੋਈ ਨਾ ਕੋਈ।
เอา มือออกลูก
ਤੇ ਨਾਲ ਨਿਕਲੇ ਚੌਂਕੀ, ਚਾਰ ਤੇ ਹੋ ਗਏ ਪੰਜ।
ปีนี้ ลูก มีเพื่อนเจ้า สาวหรือยังคะ
ਤੇ
เพื่อนเจ้าสาวมีหรือยัง
ਆ ਇੱਧਰਲਾ ਪ੍ਰਸ਼ਾਦ ਤੇ ਦਾ ਜ਼ੋਰ ਹੈ।
มีไงนั่น
ਆ ਕੋਈ
มีดวงได้แต่งงานเด้อ ก็จะสำเร็จในความรักแล้ว เพราะว่า มันสีแดงลูก
ਗੱਲਬਾਤ ਕਰੀ ਜਾਂਦਾ। ਤੇ ਹੁਣ ਕੱਢੂਗਾ ਕੀ? ਇਹਦਾ ਬੜਾ ਯਾਰ ਸਿਆਪੇ ਨਾਲ ਖੜੇ ਆ ਯਾਰ, ਇਹ ਤਾਂ ਮੈਨੂੰ ਨਹੀਂ ਪਤਾ ਲੱਗਦਾ ਹੈਗਾ ਨਾ।
อายุ เยอะ กว่าลู ก ใบหนึ่ง ลูก
ਆਇਆ ਸਾਰੀ ਗੇਮ ਕੋਈ ਕਾਰਡ ਦੀ ਹੈ। ਹੁਣ ਤੀਜਾ ਪੱਤਾ ਕੱਢਿਆ,
ถามอาจารย์เรื่องอะไรจ๊ะ
ਕਹਿੰਦਾ ਫੇਰ ਮੰਗਣ ਵਾਲੇ ਮੇਰੇ ਕਨੀ ਝਾਕਦਾ।
ตอบถ้า แดง ราบ รื่น ถ้าดำ ไม่ราบ รื่น ลูกเอา มือออก
ਉਹ ਬੰਦੇ ਠੰਡੇ ਹੁੰਦੇ ਥਾਈ ਨਾਲ ਲੈ ਕੇ ਕੰਮ ਠੀਕ ਆ, ਨਹੀਂ ਤਾਂ ਉਹਨੂੰ ਭਜਾਇਆ ਹੁੰਦਾ ਵੀ ਤੂੰ ਝੱਕ ਸੱਤਾ ਬਣ ਗਿਆ ਤੇਰਾ।
ราบรื่นดีมากลูก
ਹੁਣ ਇਹ ਸੱਤਾਂ ਚੋਂ ਇਧਰੋਂ ਵੀ ਦੂਜੀ ਤਾਸ ਵੀ, ਅੱਛਾ ਛੋਟੀ ਤਾਸ ਪਰੇ ਕੱਢਦੇ, ਹੁਣ ਇਹਦੇ ਤੋਂ ਕੱਢੋ।
สาม เก้า ครั้ง ครับ
ਕੰਮ ਵੱਡਾ ਹੀ ਆ, ਐਵੇਂ ਥੋੜ੍ਹੀ ਪੰਜ ਸੌ ਰੁਪਇਆ ਲੈਤਾ ਬਈ, ਇਹ ਤਾਂ ਭੂਤ ਕੱਢ ਕੇ ਛੱਡੂ। ਲੈ ਭਾਈ ਐਤਕੀ ਇੱਧਰਲੇ ਪਾਸੇ ਕੀ ਆ? ਫਿਰ ਤਾਸ ਜੀ ਮਾਰ ਕੇ ਰੱਖਤੀ। ਮੈਂ ਚੱਕ ਬੀਬੀ ਕਿਹੜਾ ਕੱਢ ਲਿਆ।
ห้าลูก
ਇਹ ਕਰੀ ਬਾਬਾ ਆ ਦੇ ਇੱਕ ਦਾ, ਇੱਕ ਚੱਕ ਲਿਆ ਆ ਦੋ, ਇੱਕ ਚੱਕ ਲਿਆ ਤਿੰਨ, ਚਾਰ, ਪੰਜ ਪੱਤੇ ਚੱਕਣੇ ਮੈਨੂੰ ਲੱਗਦਾ। ਬਹੁਤ ਆ ਚੱਲ ਹੁਣ ਪੰਜਾਂ ਨੂੰ ਆਹ ਬਣਾਦਾ। ਇਹਨਾਂ ਤੇ ਨਾ ਕੋਈ ਚੀਜ਼ਾਂ ਛਪੀਆਂ ਹੋਈਆਂ ਯਾਰ।
ผลวันที่ยี่สิบเก้าหรือยี่สิบ แปด เดือนนี้จะ หาเงิน คล่อง เวลา ลูก ทำงานก็ จะมีลูกค้าวิ่งพุ่งชน ไม่ มีก็เลย บอก ว่า ให้ลูกซื้อนกสาม ตัว ปล่อย ตอน เช้าเด้อ
ਤੇ ਹੁਣ ਇਹਦੇ ਦਾ ਭਵਿੱਖ ਭੁੱਖ ਦੱਸਣਾ। ਇਹ ਤੋਂ ਗਾਂਹ ਜਿਵੇਂ ਆਹ ਕੁੜੀ ਨਾਲ ਹੋਇਆ ਸੀਗਾ, ਮੈਨੂੰ ਲੱਗਦਾ ਉਵੇਂ ਹੀ ਚੱਲਣਾ। ਉਹ ਵੀ ਵਾਹਵਾ ਲੰਮਾ ਕੰਮ ਆ। ਇਧਰੋਂ ਹੱਥ ਤੋਂ ਜੋੜੀ ਬੈਠੀ ਆ। ਇਹਦਾ ਫੇਸ ਇੰਪ੍ਰੈਸ਼ਨ ਦਿਖਾਵਾਂ। ਉਹ ਕਹਿੰਦੀ ਬਾਬਾ
นกอะไรก็ได้ลูกพอลูกปล่อยเสร็จให้ ลูกเท น้ำลงดินให้หมดขวดหนึ่งลูก แล้วลูกไป ทำงานลูกก็จะได้ งาน
ਖਿੱਚ ਕੇ ਰੱਖ ਕੰਮ, ਤੜਕੇ ਤੜਕੇ ਚੱਲੀ ਜਾਂਦਾ। ਤੋ ਮਤਲਬ ਇਹ ਆ ਵੀ ਭਾਈ ਜਾਦੂ ਟੂਣੇ ਮੰਤਰ ਜਾਂ ਆਪਾਂ ਅੱਗੇ ਤਾਂਤਰਿਕ ਵਿੱਦਿਆ ਇਕੱਲੇ ਇੰਡੀਆ 'ਚ ਨਹੀਂ, ਸਾਰੀ ਦੁਨੀਆ 'ਚ ਹੀ ਫੈਲੀ ਹੋਈ ਹੈ, ਠੀਕ ਹੈ।
ใช่ ไหม หลัง จาก ดูเสร็จแล้วก็ ตาม คนละ เก้า บาท นะ หาคน
ਕੋਈ ਨਾ ਕੋਈ ਤਰੀਕੇ ਨਾਲ ਕੱਢਦੇ ਹੀ ਆ ਬਸ।